ਇੱਥੇ ਗੁਬਾਰੇ ਭਰਨ ਵਾਲਾ ਤੇ ਨੁਕਸਾਨ ਤੋਂ ਬਚਾਅ ਰਿਹਾ ਹੈਗਾ। ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ ਤੇ ਹੈਰਾਨ ਹੋ ਜਾਓਗੇ ਵੀ ਸਿਲੰਡਰ ਗਿਆ ਕਿੱਥੇ ਉੱਡ ਕੇ। ਇਹ ਆਰ ਐਸ ਸਕੂਲ ਹੈ। ਆਰ ਐਸ ਸਕੂਲ ਦੇ ਬਾਹਰ ਅੱਜ ਬਸੰਤ ਦੇ ਉੱਤੇ ਇੱਥੇ ਲੱਗਿਆ ਹੋਇਆ ਸੀਗਾ, ਸਿਲੰਡਰ ਭਰ ਰਹੇ ਸੀਗੇ ਤੇ ਇੱਥੇ ਬਲਾਸਟ ਹੋਇਆ ਬੜਾ ਜ਼ਬਰਦਸਤ। ਆਹ ਸਾਰਾ ਡਿੱਗਿਆ ਹੋਇਆ ਸਮਾਨ, ਸਿਲੰਡਰ ਦਾ ਪਿਛਲਾ ਹਿੱਸਾ ਬਚਿਆ ਇਕੱਲਾ, ਆਹ ਪਿਛਲਾ ਹਿੱਸਾ ਬਚਿਆ ਇਕੱਲਾ ਸਿਲੰਡਰ ਦਾ। ਇੱਥੋਂ ਦੀ ਇਹ ਦੱਸ ਰਹੇ ਹੈ।
ਇੱਕ ਮਿੰਟ, ਇਹਦੀ ਬਣਾਉਣੇ ਇੱਧਰ ਇੱਧਰ ਨਾ ਇੱਧਰ ਮੈਂ ਬਾਬਾ ਮੈਂ ਚੱਲ ਬੋਲ, ਮੈਂ ਬੋਲੂੰਗਾ ਕੋਈ ਚੱਲ।
ਹਾਂਜੀ, ਬੋਲੋ।
ਇਹ ਦੇਖੋ ਜੀ, ਗੈਸ ਬੱਲਬ ਵਾਲੇ ਜਿਹੜੇ ਬ- ਬਣਾ ਕੇ ਦਿੰਦੇ ਅਪ ਕਰਦੇ ਨੇ ਸਾਰੇ, ਇਹਨਾਂ ਨੇ ਬਹੁਤ ਦੁਖੀ ਕੀਤਾ ਹੋਇਆ ਆਪਸ ਚ। ਇਹਨਾਂ ਨੂੰ ਕੀ ਕ- ਆਪਾਂ ਦੇ ਕੇ ਕਹਿ ਸਕਦੇ ਇਹਨਾਂ ਨੂੰ ਦੱਸੋ।
ਇਹਦਾ ਬਾਕੀ ਹਿੱਸਾ ਕਿੱਥੇ ਗਿਆ ਜੀ?
ਬਾਕੀ ਸਭ ਗਏ ਇੱਧਰ ਸਾਹਮਣੇ ਗਿਆ ਜੀ, ਇੱਧਰ ਕੀ ਬਣੂਗੀ ਵੀਡੀਓ ਇੱਧਰ ਬਣਾ।
ਜਿਹੜਾ ਸਿਲੰਡਰ ਦਾ ਬਾਕੀ ਹਿੱਸਾ ਸੀਗਾ ਉਹ ਦੱਸ ਰਿਹਾ ਵੀ ਸਾਹਮਣੇ ਜਾ ਕੇ ਵੱਜਾ।
ਉਹ ਸਾਹਮਣੇ ਵੱਜਿਆ ਜੀ।
ਉੱਥੇ ਪੀਸ ਪਿਆ ਇਹਦਾ।
ਹਾਂਜੀ ਸਰ, ਮੈਂ ਤਾਂ ਹੁਣੀ ਆਇਆ ਸੀ ਬਾਜ਼ਾਰ 'ਚ।
ਉੱਥੇ ਹੀ ਡਿੱਗਿਆ ਹੋਣਾ ਫਿਰ। ਪਰਮਾਤਮਾ ਦੀ ਕਿਰਪਾ ਹੈ, ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ।
ਪਿਛਲੇ ਵਾਰ ਵੀ ਸਿਲੰਡਰ ਬਲਾਸਟ ਹੋਇਆ ਸੀ ਅਮਰੀਕ ਸਿੰਘ ਰੋਡ ਦੇ ਉੱਤੇ, ਉਦੋਂ ਲੱਤਾਂ ਬਾਹਾਂ ਉੱਡ ਗਈਆਂ ਸੀਗੀਆਂ ਦੋ ਤਿੰਨ ਜਣਿਆਂ ਦੀ, ਤੇ ਐਤਕੀ ਉਸ ਤਰ੍ਹਾਂ ਦਾ ਨੁਕਸਾਨ ਤੋਂ ਬਚਾਅ ਰਿਹਾ। ਸਿਲੰਡਰ ਦਾ ਪੀਸ ਜਿਹੜਾ ਹੈਗਾ ਉਹ ਇੱਥੇ ਉੱਡ ਕੇ ਵੱਜਿਆ ਉੱਪਰ। ਆਹ ਥੱਲੇ ਪੱਥਰ ਦੇ ਟੁਕੜੇ ਡਿੱਗੇ ਆ।
ਇਹ ਮੋਰਾ ਆਰ ਪਾਰ ਹੋ ਗਿਆ, ਉਹ ਵੱਜੀ ਹੈ ਚੀਜ਼। ਉਹ ਤਾਂ ਹਾਂ ਮਾੜਾ ਜਿਹਾ ਅੰਦਰੋਂ।
ਉਹ ਉਹ ਤੁਸੀਂ ਹੈਰਾਨ ਹੋ ਜਾਓਗੇ ਜੀ ਦੇਖ ਕੇ, ਸਿਲੰਡਰ ਜਿੱਥੋਂ ਵੱਜਿਆ ਇੱਥੋਂ ਮੋਰਾ ਕੱਢਦਾ, ਫਰੰਟ ਤੋਂ ਵੱਜਿਆ ਤੇ ਇੱਥੋਂ ਦੀ ਮੋਰਾ ਕੱਢਦਾ। ਦੇਖੋ ਤੁਸੀਂ, ਆਹ ਕਾਰ ਦੇ ਉੱਤੇ ਵੀ ਪੱਥਰ ਆ ਕੇ ਡਿੱਗੇ ਆ, ਇੱਥੇ ਵੀ ਡਿੱਗੇ ਆ, ਆਹ ਪੀਸ ਆ ਕੇ ਡਿੱਗਿਆ ਹੈਗਾ। ਇਹ ਐਡੀ ਤੇਜ਼ੀ ਨਾਲ ਆ ਕੇ ਵੱਜਿਆ ਗੋਲੀ ਵਾਂਗੂ ਵੀ ਉੱਥੇ ਮੋਰਾ ਕੱਢਤਾ ਤੇ ਬਚਾ ਰਿਹਾ। ਕਿਹੜੇ ਪਾਸੇ? ਅੱਗੇ ਵੀ ਡਿੱਗਿਆ, ਅੱਗੇ ਵੀ ਡਿੱਗਿਆ। ਬਹੁਤ ਵੱਡਾ ਭਿਅੰਕਰ ਬਲਾਸਟ ਹੋਇਆ ਸੀ। ਇਸ ਬਲਾਸਟ ਦੀ ਚਪੇਟ ਦੇ ਵਿੱਚ ਸ਼ੁਕਰ ਕਰੋ ਕੋਈ ਆਇਆ ਨਹੀਂ।
ਗੁਬਾਰੇ ਭਰੇ ਜਾਂਦੇ ਨੇ ਤੇ ਆਪ ਆਪ ਭਾਈ ਸਾਹਿਬ ਹੈਗੇ ਨੇ ਜਸ਼ਨ ਦੇ ਮੌਕੇ ਤੇ ਧਮਾਕੇ ਆਵਾਜ਼ ਸੁਣੀ ਹੈਗੀ ਜੀ। ਕੀ ਨਾਮ ਤੁਹਾਡਾ ਜੀ?
ਇਹ ਤਾਰਾਂ ਵੀ ਟੁੱਟ ਗਈਆਂ ਜਿਹੜੀਆਂ ਤਾਰਾਂ ਲਮਕੀਆਂ ਪਈਆਂ। ਇਹ ਦੇਖੋ, ਚਾਈਨਾ ਡੋਰ ਦੀ ਵੀ ਗੱਲ ਚੱਲ ਰਹੀ ਸੀ, ਥਾਂ ਥਾਂ ਤੇ ਚਾਈਨਾ ਡੋਰ ਇਸਤੇਮਾਲ ਹੋਈ ਆ ਪੂਰੇ ਬਠਿੰਡੇ 'ਚ।
ਕਿੱਥੇ ਵੱਜਿਆ ਜੀ?
ਉਹ ਵੀ ਤੁਹਾਨੂੰ ਦਿਖਾ ਦਈਏ ਵੀ ਆ ਪੈਰਾਂ ਚੜ੍ਹ ਗਈ ਸੀ ਇੱਥੇ। ਆ ਸਾਰੀ ਇਕੱਠੀ ਕਰਕੇ ਸੁੱਟੋ ਬੇਟਾ। ਆਰ ਐਸ ਸਮਾਜ ਚੌਂਕ ਦੇ ਵਿੱਚ ਪੁਲਿਸ ਵੀ ਆਈ ਹੋਈ ਹੈ, ਮੀਡੀਆ ਵੀ ਪਹੁੰਚ ਗਿਆ ਹੈਗਾ। ਤੇ ਵੱਡੀ ਗੱਲ ਇਹ ਰਹੀ ਵੀ ਐਡੇ ਵੱਡੇ ਬਲਾਸਟ ਦੇ ਵਿੱਚ ਨੁਕਸਾਨ ਦਾ ਬਚਾਅ ਰਹਿ ਗਿਆ, ਜਾਨੀ ਨੁਕਸਾਨ ਨਹੀਂ ਹੋਇਆ। ਪਹਿਲਾਂ ਪਿਛਲੇ ਸਾਲ ਅਮਰੀਕ ਸਿੰਘ ਰੋਡ ਦੇ ਉੱਤੇ ਹੋਇਆ ਸੀਗਾ। ਅਮਰੀਕ ਸਿੰਘ ਰੋਡ ਦੇ ਉੱਤੇ ਲੱਤਾਂ ਬਾਹਾਂ ਉੱਡ ਗਈਆਂ ਸੀਗੀਆਂ ਗੁਬਾਰੇ ਵੇਚਣ ਵਾਲਿਆਂ ਦੀ ਆਪਦੀਆਂ, ਤੇ ਹੁਣ ਬਚਾਅ ਰਹਿ ਗਿਆ।
ਤੁਹਾਨੂੰ ਭਾਈ ਸਾਹਿਬ ਹੈਪੀ ਬਸੰਤ ਠੀਕ ਹੋ?
ਹੈਪੀ ਬਸੰਤ ਜੀ, ਬਹੁਤ ਵਧੀਆ ਡਾਕਟਰ ਸਾਹਿਬ।
Very good.
ਹੋਰ ਸਰ?